ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਕੋਨੇ-ਕੋਨੇ ਤੋਂ ਵੱਖ-ਵੱਖ ਜਥੇਬੰਦੀਆਂ ਦੀ ਅਗਵਾਈ 'ਚ ਕਾਫਲੇ ਬਣ ਕੇ ਬਰਨਾਲੇ ਦੀ ਦਾਣਾ ਮੰਡੀ 'ਚ ਪਹੁੰਚੇ ਕਿਰਤੀਓ ਲੋਕੋ ਅੱਜ ਜਦੋਂ ਅਸੀਂ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਤੇ ਇਨਕਲਾਬੀ ਕਵੀ ਅਤਰ ਸਿੰਘ ਪਾਸ਼ ਉਹਨਾਂ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਸਾਡੇ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ ਤਾਂ ਸਾਡੇ ਲਈ ਉਹਨਾਂ ਨੂੰ ਯਾਦ ਕਰਨ ਵੇਲੇ ਇਹ ਮਾਣ ਨਾਲ ਕਹਿ ਸਕਦੇ ਆਂ ਤੇ ਮਾਣ ਕਰ ਸਕਦੇ ਆਂ ਕਿ ਸਾਡੇ ਸ਼ਹੀਦਾਂ ਨੇ ਜੋ ਜੋਕਾਂ ਤੇ ਲੋਕਾਂ ਦੇ ਨਖੇੜੇ ਵਾਲੀ ਲਾਈਨ ਜੋ ਆਪਣੇ ਲਹੂ ਨਾਲ ਖਿੱਚੀ ਸੀ ਉਸੇ ਲਾਈਨ ਨੂੰ ਸਾਡੇ ਇੰਨਾ ਘੋੜਾਂ ਦੇ ਵਿੱਚ ਹੀ ਰਹੇ ਇੰਨਾ ਘੋੜਾਂ ਦੇ ਵਿੱਚ ਰੜੇ ਧੱਪੇ ਤੇ ਸ਼ਹੀਦੀ ਜਾਮ ਪਿੱਤੇ ਸਾਧੂ ਸਿੰਘ ਤਕਤੂਪੁਰਾ ਪ੍ਰਥੀਪਾਲ ਸਿੰਘ ਰੰਧਾਵਾ ਤੇ ਇਨਕਲਾਬੀ ਜੁਝਾਰੂ ਕਵੀ ਅਵਤਾਰ ਸਿੰਘ ਪਾਸ਼ ਨੇ ਆਪਦੇ ਖੂਨ ਨਾਲ ਉਸੇ ਲੇਨ ਨੂੰ ਹੋਰ ਗੁੜੀ ਕੱਤਾ ਇਹ ਮਾਣ ਕਰਨਯੋਗ ਤੇ ਫਕਰ ਕਰਨਯੋਗ ਗੱਲ ਹੈ ਤੇ ਜਦੋਂ ਅਸੀਂ ਅੱਜ ਸਾਡੇ ਸ਼ਹੀਦਾਂ ਦਾ ਦਿਨ ਮਨਾ ਰਹੇ ਹਾਂ ਤਾਂ ਸਾਡੇ ਸ਼ਹੀਦਾਂ ਦੀਆਂ ਚੇਤਾਵਨੀਆਂ ਸੱਚ ਹੋ ਰਹੀਆਂ ਇਹ ਚੇਤਾਵਨੀਆਂ ਜਿਹੜੀਆਂ ਜੇਲ੍ਹ 'ਚ ਬੈਠੇ ਸਾਡੇ ਸ਼ਹੀਦੇ ਆਜ਼ਮ ਭਗਤ ਸਿੰਘ ਨੇ ਲਿਖੀਆਂ ਤੇ ਦਿੱਤੀਆਂ ਸੀ ਉਹਨੇ ਕਿਹਾ ਸੀ ਕੈ ਸਾਮਰਾਜ ਕੀ ਹੈ ਕਿ ਸਾਮਰਾਜ ਦੁਨੀਆ ਦੇ ਉੱਤੇ ਡੱਕੇ ਮਾਰਨ ਵਾਲੀ ਮਸ਼ੀਨ ਹੈ ਅੱਜ ਜਦੋਂ ਅਸੀਂ 2024 ਦੇ ਵਿੱਚ ਸਾਮਰਾਜ ਨੂੰ ਮੋੜ ਦੇਖਦੇ ਆ ਮੋੜ ਚਾਤੀ ਮਾਰਦੇ ਆ ਤਾਂ ਸਾਮਰਾਜ ਦਾ ਉਹੀ ਖੁੰਖਾਰ ਚਿਹਰਾ ਸਾਡੇ ਸਾਹਮਣੇ ਨੰਗਾ ਹੁੰਦਾ ਹੈ ਬੇਪਰਦ ਹੁੰਦਾ ਹੈ ਅੱਜ ਵੀ ਉਹ ਸਾਮਰਾਜ ਦੰਦ ਨੌਂਦਾ ਫਿਰਦਾ ਹੈ ਦੁਨੀਆ ਦੇ ਵਿੱਚ ਦੁਨੀਆ ਤੇ ਚੜਿਆ ਹੋਇਆ ਸਾਮਰਾਜੀ ਘੋੜਾ ਚੜੀ ਜਿਹੜਾ ਵੱਖ-ਵੱਖ ਥਾਵਾਂ ਤੇ ਡੱਕੇ ਮਾਰਦਾ ਫਿਰਦਾ ਠੀਕ ਹੈ ਸਾਡੇ ਮੁਲਕ ਦੇ ਵਿੱਚ ਸਾਮਰਾਜ ਨੇ ਰਾਜ ਕਰਨ ਦਾ ਤਰੀਕਾ ਬਦਲ ਲਿਆ 47 ਚ ਪਰ ਕਿੰਨੇ ਮੁਲਕਾਂ ਦੇ ਵਿੱਚ ਜਿਹੜੀ ਸਾਮਰਾਜ ਨੂੰ ਰਾਜ ਕਰਨ ਵਾਸਤੇ ਕੋਈ ਪਰਦਾ ਵੀ ਰੱਖਣ ਦੀ ਲੋੜ ਨਹੀਂ ਰਹੀ ਜਿਹੋ ਜਿਹੀਆਂ ਹਾਲਤਾਂ ਬਣ ਰਹੀਆਂ ਆ ਸਾਡੇ ਸਾਹਮਣੇ ਐ ਕਿ ਥੋੜਾ ਟਾਈਮ ਪਹਿਲਾਂ ਆਹ ਫਲਸਤੀਨ ਦੇ ਵਿੱਚ ਫਲਸਤੀਨ ਦੀ ਧਰਤੀ ਦੇ ਜੂਹਾਰੂ ਲੋਕ ਜਿਹੜੇ ਜੂਝੇ ਲੜੇ ਉਹਨਾਂ ਫਲਸਤੀਨੀਆਂ ਨੂੰ ਦਬਾਉਣ ਵਾਸਤੇ ਕੁਚਲਣ ਵਾਸਤੇ ਕੌਮੀ ਮੁਕਤੀ ਲਹਿਰ ਨੂੰ ਖੂੰਚੜਵਾਉਣ ਵਾਸਤੇ ਕਿਵੇਂ ਅਮਰੀਕੀ ਸਾਮਰਾਜ ਨੇ ਇਜ਼ਰਾਈਲ ਨਾਲ ਰਲ ਕੇ ਕਿੱਡਾ ਕਾਣਕਤਾ ਲੋਕਾਂ ਦਾ ਅੱਜ ਕੱਲ੍ਹ ਦੀਆਂ ਰਿਪੋਰਟਾਂ ਕਿ ਉੱਥੇ ਕਾਲ ਪੈਣ ਦੀ ਹਾਲਤ ਹੈ ਕਾਲ 30000 ਤੋਂ ਉੱਤੇ ਲੋਕ ਮਰ ਚੁੱਕੇ ਹੁਣ ਤੱਕ ਜਾਨਾ ਜਾ ਚੁੱਕੀਆਂ ਕਿੱਡਾ ਵੱਡਾ ਹਿੱਸਾ ਭੁੱਖ ਮਰੀ ਦੀ ਭੇਡ ਚੜ ਚੁੱਕਿਆ ਆ ਸਾਮਰਾਜ ਦਾ ਖੰਘਾਰ ਚਿਹਰਾ ਜਿਹੜਾ ਸਾਰੀ ਦੁਨੀਆ ਦੇ ਸਾਹਮਣੇ ਨੰਗਾ ਹੋਇਆ ਇਸੇ ਤਰ੍ਹਾਂ ਆ ਯੂਕਰੇਨ ਦੇ ਵਿੱਚ ਜੋ ਸਾਮਰਾਜ ਨੇ ਰੜ ਕੇ ਜੰਗ ਛੇੜੀ ਹੋਈ ਹੈ ਉਸ ਜੰਗ ਦੇ ਵਿੱਚ ਵੀ ਹਜ਼ਾਰਾਂ ਕਰਤੀ ਨਿਰਦੋਸ਼ ਲੋਕ ਮਾਰੇ ਜਾ ਰਹੇ ਹੈ ਜਣੀ ਸਾਮਰਾਜੀ ਜੰਗਾਂ ਦਾ ਖਵਾਜਾ ਬਣ ਰਿਹਾ ਹੈ ਇਹ ਖੰਖਾਰ ਚੇਰਾ ਖਾਸ ਸਾਮਰਾਜ ਦਾ ਜਿਹੜਾ ਲੋਕਾਂ ਚ ਨੰਗਾ ਹੋ ਰਿਹਾ ਐਸੀ ਤਰ੍ਹਾਂ ਸਾਡੇ ਮੁਲਕ ਦੀ ਇਹੋ ਗੱਲ ਹੈ ਸਾਡੇ ਮੁਲਕ ਚ ਵੀ ਕੋਈ ਘਾਟ ਨਹੀਂ ਹੈ ਠੀਕ ਹੈ 47 ਤੋਂ ਬਾਅਦ ਨਹਿਰੂ ਵਰਗਿਆਂ ਨੇ ਗੰਧੀ ਵਰਗਿਆਂ ਨੇ ਪਰਦਾ ਪਾਉਣ ਵਾਸਤੇ ਸਾਮਰਾਜੀ ਚੋਰ ਗਲਮੀ ਤੇ ਕੁਝ ਸਕੀਮਾਂ ਘੜੀਆਂ ਉਹਨਾਂ ਨੇ ਸਮਾਜਵਾਦੀ ਬੁਰਕਾ ਪਹਿਨਿਆ ਉਹਨਾਂ ਨੇ ਰੂਸ ਤੋਂ 5 ਸਾਲ ਜਣੀ ਯੋਜਨਾ ਚੋਰ ਕੀ ਚੋਰੀ ਕੀਤੀ ਐਸੇ ਤਰ੍ਹਾਂ ਹੋਰ ਜਣੀ ਕਈ ਅਦਾਰਿਆਂ ਨੂੰ ਇਹ ਕਹਿ ਕੇ ਕਿ ਜੁੱਧਨਿਕਤਕ ਖੇਤਰ ਬਣਦੇ ਆ ਇਹ ਅਦਾਰੇ ਇਹ ਮੁਲਕ ਦੀ ਜਣੀ ਮੁਲਕ ਦੀ ਰੱਖਿਆ ਵਾਸਤੇ ਤੇ ਮੁਲਕ ਦੇ ਸਵਾਵਾ ਵਾਸਤੇ ਲੋੜਾਂ ਵਾਸਤੇ ਐਵੇਂ ਅਦਾਰੇ ਆ ਠੀਕ ਹੈ ਕੁਝ ਅਦਾਰਿਆਂ ਨੂੰ ਕਿਹਾ ਸੀ ਕਿ ਇਹਨਾਂ ਅਦਾਰਾਂ ਤੇ ਮੁਕੰਮਲ ਸਰਕਾਰੀ ਕੰਟਰੋਲ ਰਹੂਗਾ ਪਰ 1956 ਦਾ ਸ਼ੰਤੀ ਮਤਾ 1973 ਦਾ ਸੰਤੀ ਮਤਾ ਤੇ ਬਾਅਦ ਚਾ ਕੇ ਉਹ ਕਾਂਗਰਸੀ ਨਰਸੀਮਾ rau ਦੀ ਅਗਵਾਈ ਚ 1991 ਚ ਜਿਹੜਾ ਪੂਰੀ ਤਰ੍ਹਾਂ ਸਾਮਰਾਜੀ ਕੰਪਨੀਆਂ ਵਾਸਤੇ ਸਾਡੇ ਮੁਲਕ ਨੂੰ ਖੋਲਿਆ ਗਿਆ ਜਦੋਂ ਤਾਂ ਸਾਥਿਓ ਉਦੋਂ ਤਾਂ ਇੱਕ ਕੰਪਨੀ ਸੀ ਜਿਹਦੇ ਖਿਲਾਫ ਸਾਡੇ ਸ਼ਹੀਦ ਲੜੇ ਪਰ 1991 ਚ ਇਹਨਾਂ ਦੀ ਗਿਣਤੀ 300 ਹੋ ਗਈ ਤੇ ਅੱਜ ਜਦੋਂ ਅਸੀਂ ਅੱਜ ਗੱਲ ਕਰਦੇ ਆਂ ਸਾਮਰਾਜੀ ਕੰਪਨੀਆਂ ਦੀ ਤਾਜ ਸਾਡੇ ਮੁਲਕ ਦੇ ਉੱਤੇ 40 ਹਜ਼ਾਰ ਤੋਂ ਉੱਤੇ ਵਿਦੇਸ਼ੀ ਵੱਡੀਆਂ ਸਾਮਰਾਜੀ ਕੰਪਨੀਆਂ ਰਾਜ ਕਰ ਰਹੀਆਂ ਸਾਡੀ ਜ਼ਿੰਦਗੀ ਦੇ ਪਰਿਵਾਰ ਦੇ ਲੋੜਾਂ ਦੇ ਹਰ ਖੇਤਰ ਦੇ ਵਿੱਚ ਇਹਨਾਂ ਸਾਮਰਾਜੀ ਕੰਪਨੀਆਂ ਦਾ ਦਬਦਬਾ ਬਰਕਰਾਰ ਹੈ ਜੇ ਗਿਣੀਆਂ ਹੁਣ ਤਾਂ ਲਕਸ਼ ਕੋਲਗਟ ਪੈਸੋਡੈਂਟ ਆ ਬਾਲਮਾਰਟ ਵਰਗੀਆਂ ਸੈਮਸੰਗ ਜਾਨੀ ਫੋਰਡ ਵਰਗੀਆਂ ਨੌਕੀਏ ਵਰਗੀਆਂ ਕੰਪਨੀਆਂ ਆ ਕਿੰਨਿਆਂ ਮਨਸੈਂਟੋ ਕਾਰਗਿਲ ਬਾਹਰ ਵਰਗੀਆਂ ਕੰਪਨੀਆਂ ਅੱਜ ਸਾਡੇ ਜ਼ਿੰਦਗੀ ਦੇ ਹਰ ਖੇਤਰ ਦੇ ਉੱਤੇ ਇਹ ਨਾ ਕੁੰਡਰੀ ਮਾਰੀ ਬੈਠੀਆਂ ਜੱਫਾ ਮਾਰੀ ਬੈਠੀਆਂ ਅਖੀਰ 'ਚ ਮੈਂ ਇਹੀ ਕਹਿਣਾ ਚਾਹੂੰਗਾ ਕਿ ਜਿਵੇਂ ਜਿਵੇਂ ਸਾਮਰਾਜੀ ਦਬਾ ਬਾਧ ਰਹਾ ਓਮਿਓਮੇ ਸਾਡੀ ਜਿਹੜੀ ਲੋਕਾਂ ਦੀ ਲਹਿਰ ਹੈ ਉਹ ਵੀ ਇਹ ਸਾਮਰਾਜੀ ਦਬੇ ਦੇ ਖਿਲਾਫ ਮੈਦਾਨ 'ਚ ਨਿਤ ਰਹੀ ਹੈ ਸਾਡੇ ਨੌਜਵਾਨਾਂ ਉਹ ਸਲੈਡ ਦਾ ਅੰਕ ਬਣ ਰਿਹਾ ਹੈ ਆਪਾਂ ਦੇਖਿਆ ਕਿ ਸੰਸਦ ਦੇ ਵਿੱਚ ਲੰਗੀ 13 ਦਸੰਬਰ ਨੂੰ 6 ਨੌਜਵਾਨਾਂ ਨੇ ਜਾ ਕੇ ਸਮੋਕ ਤਨਿਸ਼ਟਾ ਸ਼ਿਟੇ ਜੀ ਦੇ ਤਣੀ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਠੱਪਾ ਲਾਇਆ ਕਿ ਦੇਖੋ ਸੁਰੱਖਿਆ ਨੂੰ ਖਤਰਾ ਖੜਾ ਹੋ ਗਿਆ ਉਹੀ ਖਤਰਾ ਜਿਹੜਾ ਭਗ ਸਿੰਘ ਤੇ ਪੀਕੇ ਦੱਤਵਾਲੇ ਖੜਾ ਹੋਇਆ ਸੀ ਉਵੇਂ ਹੀ ਦੇਸ਼tro ਦੇ ਕੇਸ ਮੜਿਆ ਜੁਏਪੀ ਐਨਐਸਐਲ ਕੈਂ ਅੰਦਰ ਛਟਿਆ ਟਣੀ ਦੋਸਤੋ ਕੁਛ ਨਹੀਂ ਬਦਲਿਆ ਉਹੀ ਰਾਜ ਹੈ ਉਹੀ ਡੰਡਾ ਉਹੀ ਕਾਨੂੰਨ ਹੈ ਲੋੜ ਹੈ ਇਸ ਰਾਜ ਦੇ ਖਿਲਾਫ ਵੱਡੀ ਲੋਕ ਤਾਕਤ ਉਸਾਰ ਕੇ ਇਹਨੂੰ ਫੇੜ ਦੇਣ ਦੀ ਇਹਨੂੰ ਉਲਟਾਉਣ ਦੀ ਇਹੀ ਸੰਵਰਾਜਵਾਦ ਵਿਰੋਧੀ ਰੈਲੀ ਦਾ ਅੱਜ ਦਾ ਸੱਦਾ ਤੁਹਾਡਾ ਬਹੁਤ ਬਹੁਤ ਧੰਨਵਾਦ